ਕੀ ਪੰਜਾਬ ਵਿੱਚ ਇੱਕ ਵੱਡੇ ਸੰਘਰਸ਼ ਦਾ ਬਿਗਲ ਵੱਜ ਰਿਹਾ? ਕੀ ਕਿਸਾਨ ਤੇ ਵਿਰੋਧੀ ਧਿਰਾਂ ਦਾ ਸਿੱਧੇ ਤੌਰ ਤੇ ਮਾਨ ਸਰਕਾਰ ਨਾਲ ਟਕਰਾਅ ਪੈਦਾ ਹੋ ਰਿਹਾ? ਕੀ ਸੰਯੁਕਤ ਕਿਸਾਨ ਮੋਰਚਾ ਆਪਣੇ ਖੁਰੇ ਵਕਾਰ ਨੂੰ ਹੁਣ ਬਹਾਲ ਕਰਨ ਵਿੱਚ ਕਾਮਯਾਬ ਹੋਵੇਗਾ? ਇਹ ਸਵਾਲ ਵੱਡੇ ਪੱਧਰ ਤੇ ਉਸ ਵੇਲੇ ਉੱਭਰੇ ਜਦੋਂ ਸੰਯੁਕਤ ਕਿਸਾਨ ਮੋਰਚੇ ਨੇ ਕਿਸਾਨ ਭਵਨ ਚੰਡੀਗੜ੍ਹ ਵਿੱਚ ਸਰਬ ਪਾਰਟੀ ਮੀਟਿੰਗ ਸੱਦੀ। ਇਸ ਮੀਟਿੰਗ ਵਿੱਚ ਪੰਜਾਬ ਦੇ ਬੜੇ ਅਹਿਮ ਮੁੱਦਿਆਂ ਤੇ ਚਰਚਾ ਹੋਈ ਔਰ ਵੱਡੀ ਗੱਲ ਇਹ ਸੀ ਵੀ ਇਸ ਮੀਟਿੰਗ ਵਿੱਚ ਆਮ ਆਦਮੀ ਪਾਰਟੀ ਦੇ ਨੇਤਾ ਦੀ ਕੁਰਸੀ ਖਾਲੀ ਸੀ। ਭਾਵ ਆਮ ਆਦਮੀ ਪਾਰਟੀ ਨੇ ਇਸ ਮੀਟਿੰਗ ਵਿੱਚ ਸ਼ਿਰਕਤ ਨਹੀਂ ਕੀਤੀ। ਸੰਯੁਕਤ ਕਿਸਾਨ ਮੋਰਚੇ ਦੀ ਲੀਡਰਸ਼ਿਪ ਨੇ ਦੱਸਿਆ ਵੀ ਉਹ ਬਕਾਇਦਾ ਆਮ ਆਦਮੀ ਪਾਰਟੀ ਦੇ ਪ੍ਰਧਾਨ ਤੇ ਕੈਬਨਿਟ ਮੰਤਰੀ ਅਮਨ ਅਰੋੜਾ ਦੀ ਰਿਹਾਇਸ਼ ਤੇ ਜਾ ਕੇ ਉਹਨਾਂ ਨੂੰ ਸੱਦਾ ਪੱਤਰ ਦੇ ਕੇ ਆਏ ਸੀ, ਬੇਨਤੀ ਕਰਕੇ ਆਏ ਸੀ ਵੀ ਮੀਟਿੰਗ ਵਿੱਚ ਆਓ ਤੇ ਆਪਣੀ ਪਾਰਟੀ ਦਾ ਸਾਡੇ ਮੁੱਦਿਆਂ ਤੇ ਸਟੈਂਡ ਸਪਸ਼ਟ ਕਰੋ। ਉਹਨਾਂ ਨੇ ਸੰਯੁਕਤ ਕਿਸਾਨ ਮੋਰਚੇ ਦੀ ਲੀਡਰਸ਼ਿਪ ਨੇ ਦੁੱਖ ਜ਼ਾਹਰ ਕੀਤਾ ਵੀ ਇੱਕ ਪਾਸੇ ਸੀਐਮ ਭਗਵੰਤ ਸਿੰਘ ਮਾਨ ਉਹਨਾਂ ਵਿਰੁੱਧ, ਕਿਸਾਨ ਲੀਡਰਾਂ ਵਿਰੁੱਧ ਬੋਲਦੇ ਆ ਰਹੇ ਨੇ, ਇਹਦੇ ਬਾਵਜੂਦ ਉਹਨਾਂ ਨੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਇਸ ਮੀਟਿੰਗ 'ਚ ਪੁੱਜਣ ਦਾ ਬੇਨਤੀ ਕੀਤੀ, ਸੱਦਾ ਦਿੱਤਾ, ਪਰ ਉਹ ਨਹੀਂ ਆਏ। ਔਰ ਉਹਨਾਂ ਨੇ ਦੋਸ਼ ਲਾਇਆ ਵੀ ਜਿਹੜੀ ਪੰਜਾਬ ਸਰਕਾਰ ਹੈ ਇਹ ਜਮਹੂਰੀਅਤ ਨੂੰ ਖਤਮ ਕਰਨ ਦੀ ਤਾਕ 'ਚ ਹੈ। ਇਸ ਮੀਟਿੰਗ ਵਿੱਚ ਬਾਕੀ ਸਾਰੀਆਂ ਪਾਰਟੀਆਂ ਦੇ ਲੀਡਰ ਸ਼ਾਮਲ ਹੋਏ, ਪਰ ਹੈਰਾਨੀ ਇਹ ਸੀ ਵੀ ਕੁਝ ਅਹਿਮ ਜਿਹੜੀਆਂ ਪ੍ਰਮੁੱਖ ਪਾਰਟੀਆਂ ਨੇ ਉਹਨਾਂ ਨੇ ਆਪਣੇ ਮੁੱਖ ਲੀਡਰਾਂ ਨੂੰ ਇਸ ਅਹਿਮ ਮੀਟਿੰਗ ਵਿੱਚ ਨਹੀਂ ਭੇਜਿਆ। ਉਹ ਵੀ ਇੱਕ ਭੇਦ ਹੈ। ਜਿਵੇਂ ਕਾਂਗਰਸ ਨੇ ਆਪਣੇ ਸਾਬਕਾ ਖੇਤੀਬਾੜੀ ਮੰਤਰੀ ਰਣਦੀਪ ਸਿੰਘ ਨਾਭਾ ਤੇ ਹੈਪੀ ਖੇੜਾ ਨੂੰ ਭੇਜਿਆ, ਸ਼੍ਰੋਮਣੀ ਅਕਾਲੀ ਦਲ ਨੇ ਸੁਖਦੀਪ ਸਿੰਘ ਤੇ ਦਿਨੇਸ਼ ਕੁਮਾਰ ਨੂੰ ਇਸ ਮੀਟਿੰਗ 'ਚ ਭੇਜਿਆ, ਭਾਰਤੀ ਜਨਤਾ ਪਾਰਟੀ ਵੱਲੋਂ ਕੇਵਲ ਸਿੰਘ ਢਿੱਲੋਂ ਤੇ ਸੁਭਾਸ਼ ਸ਼ਰਮਾ ਮੀਟਿੰਗ 'ਚ ਪੁੱਜੇ।
ਪੰਜ ਮੈਂਬਰੀ ਕਮੇਟੀ ਜਿਹਨੇ ਸ਼੍ਰੀ ਅਕਾਲ ਤਖਤ ਸਾਹਿਬ ਨੇ ਬਣਾਈ, ਜਿਹੜਾ ਇੱਕ ਅਕਾਲੀ ਦਲ ਦੀ ਹੋਂਦ ਬਣਾ ਰਿਹਾ, ਕਾਇਮ ਕਰ ਰਿਹਾ, ਉਹਦੇ ਦੋ ਮੈਂਬਰ ਅਹਿਮ ਸੀ, ਇਕਬਾਲ ਸਿੰਘ ਝੁੰਡਾ ਤੇ ਗੁਰਪ੍ਰਤਾਪ ਸਿੰਘ ਵਡਾਲਾ। ਇਸੇ ਤਰ੍ਹਾਂ ਸੀਪੀਐਮ ਵੱਲੋਂ ਸੁਖਵਿੰਦਰ ਸਿੰਘ ਸੇਖੋਂ ਤੇ ਸੀਪੀਆਈ ਵੱਲੋਂ ਬੰਤ ਸਿੰਘ ਬਰਾੜ ਪੁੱਜੇ। ਬਹੁਜਨ ਸਮਾਜ ਪਾਰਟੀ ਦੇ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਪੁੱਜੇ। ਇਸੇ ਤਰ੍ਹਾਂ ਸੀਪੀਆਈ ਐਮਐਲ ਲਿਬਰੇਸ਼ਨ ਵੱਲੋਂ ਗੁਰਮੀਤ ਸਿੰਘ ਬਖਤਪੁਰਾ ਤੇ ਸੁਖਦਰਸ਼ਨ ਸਿੰਘ ਨੱਤ ਪੁੱਜੇ। ਸੀਪੀਆਈ ਐਮਐਲ ਨਿਊ ਡੈਮੋਕ੍ਰੇਸੀ ਵੱਲੋਂ ਕਾਮਰੇਡ ਦਰਸ਼ਨ ਸਿੰਘ ਖਟਕੜ ਤੇ ਇਸੇ ਤਰ੍ਹਾਂ ਆਰਐਮਪੀਆਈ ਵੱਲੋਂ ਪ੍ਰਗਟ ਸਿੰਘ ਜਾਮਾ ਰਾਏ ਇਸ ਮੀਟਿੰਗ 'ਚ ਪੁੱਜੇ। ਇਸ ਮੀਟਿੰਗ ਵਿੱਚ ਬੜੇ ਅਹਿਮ ਮਤੇ ਪਾਸ ਕੀਤੇ ਗਏ। ਸਭ ਤੋਂ ਵੱਡਾ ਜਿਹੜਾ ਮਤਾ ਪਾਸ ਕੀਤਾ ਉਹ ਇਹ ਸੀ ਵੀ ਪੰਜਾਬ ਸਰਕਾਰ ਵੱਲੋਂ ਜਿਹੜੀ ਤਾਜ਼ਾ ਤਾਜ਼ਾ ਲੈਂਡ ਪੂਲਿੰਗ ਪਾਲਿਸੀ ਦੀ ਨੋਟੀਫਿਕੇਸ਼ਨ ਜਾਰੀ ਕੀਤੀ ਹੈ, ਉਹ ਰੱਦ ਕੀਤੀ ਜਾਵੇ। ਇਹ ਮਤਾ ਪਾਸ ਕੀਤਾ ਔਰ ਸੰਯੁਕਤ ਕਿਸਾਨ ਮੋਰਚੇ ਨੇ ਬਹੁਤ ਸਖਤ ਐਲਾਨ ਕੀਤਾ ਵੀ ਇਹ ਨੋਟੀਫਿਕੇਸ਼ਨ ਜਾਰੀ ਕਰਵਾਉਣ ਤੱਕ ਉਹਨਾਂ ਦਾ ਸੰਘਰਸ਼ ਜਾਰੀ ਰਹੇਗਾ। ਔਰ ਕਿਤੇ ਕਿਤੇ ਇਸ ਮੀਟਿੰਗ ਵਿੱਚੋਂ ਇਹ ਵੀ ਸੰਕੇਤ ਮਿਲਿਆ ਵੀ ਸੰਯੁਕਤ ਕਿਸਾਨ ਮੋਰਚਾ ਸਾਲ ਦੋ ਹਜ਼ਾਰ ਵੀਹ ਤੇ ਸਾਲ ਦੋ ਹਜ਼ਾਰ ਇੱਕੀ ਦੇ ਦਿੱਲੀ ਮੋਰਚੇ ਵਾਂਗ ਮੁੜ ਆਪਣਾ ਮੋਰਚਾ ਉਸਾਰਨ ਦੀ ਤਿਆਰੀ ਕਰ ਰਿਹਾ। ਔਰ ਦੂਸਰਾ ਮਤਾ ਇਹ ਪਾਸ ਕੀਤਾ ਸੰਯੁਕਤ ਕਿਸਾਨ ਮੋਰਚੇ ਦੀ ਸਰਬ ਪਾਰਟੀ ਮੀਟਿੰਗ ਵਿੱਚ ਵੀ ਜਿਹੜੇ ਪੱਚੀ ਸਾਲ ਪੁਰਾਣੇ ਪਾਣੀਆਂ ਦੇ ਸਮਝੌਤੇ ਨੇ ਉਹਨਾਂ ਨੂੰ ਰੱਦ ਕੀਤਾ ਜਾਵੇ, ਧਾਰਾ ਅਠੱਤਰ, ਉਨਾਸੀ ਤੇ ਅੱਸੀ ਨੂੰ ਵਿਧਾਨ ਸਭਾ ਦਾ ਸੈਸ਼ਨ ਸੱਦ ਕੇ ਰੱਦ ਕੀਤਾ ਜਾਵੇ ਅਤੇ ਇਸ ਮਤੇ ਨੂੰ ਪਾਰਲੀਮੈਂਟ ਵਿੱਚ ਭੇਜ ਕੇ ਉੱਥੋਂ ਪਾਸ ਕਰਾਉਣ ਲਈ ਜਦੋਜਹਿਦ ਕੀਤੀ ਜਾਵੇ। ਅਗਲਾ ਮਤਾ ਫ੍ਰੀ ਟ੍ਰੇਡ ਐਗਰੀਮੈਂਟ ਜਿਹੜਾ ਉਹਦੇ ਵਿੱਚੋਂ ਖੇਤੀ ਨਾਲ ਸੰਬੰਧਿਤ ਧੰਦਿਆਂ ਨੂੰ ਬਾਹਰ ਕੱਢਣ ਦੀ ਜਿਹੜੀ ਮੰਗ ਕਰਕੇ ਇਹ ਵੀ ਮਤਾ ਪਾਸ ਕੀਤਾ। ਔਰ ਇੱਕ ਹੋਰ ਅਹਿਮ ਮਤਾ ਪਾਸ ਕੀਤਾ ਵੀ ਪੰਜਾਬ ਸਰਕਾਰ ਜਦੋਂ ਦੀ ਆਈ ਹੈ ਉਹ ਨਵੀਂ ਖੇਤੀ ਨੀਤੀ ਲਿਆਉਣ ਦੇ ਦਾਅਵੇ ਕਰ ਰਹੀ ਹੈ, ਪਰ ਹਾਲੇ ਤੱਕ ਇਹ ਖੇਤੀ ਨੀਤੀ ਜਿਹੜੀ ਜਾਰੀ ਨਹੀਂ ਕੀਤੀ, ਤਿਆਰ ਨਹੀਂ ਕੀਤੀ। ਮਤਾ ਪਾਸ ਕੀਤਾ ਵੀ ਜਲਦੀ ਖੇਤੀ ਨੀਤੀ ਨੂੰ ਅੰਤਮ ਰੂਪ ਦੇ ਕੇ ਤੇ ਉਹਨੂੰ ਲਾਗੂ ਕੀਤਾ ਜਾਵੇ। ਭਾਵੇਂ ਸੰਯੁਕਤ ਕਿਸਾਨ ਮੋਰਚੇ ਨੇ ਆਪਣੀ ਮੀਟਿੰਗ ਵਿੱਚ ਸਾਰੀਆਂ ਸਿਆਸੀ ਪਾਰਟੀਆਂ ਨੂੰ ਸੱਦਿਆ ਸੀ, ਪਰ ਉਹਨਾਂ ਨੇ ਇੱਕ ਗੱਲ ਸਪਸ਼ਟ ਕਰ ਦਿੱਤੀ ਵੀ ਸਿਆਸੀ ਪਾਰਟੀਆਂ ਦਾ ਕੋਈ ਵੀ ਨੇਤਾ ਉਹਨਾਂ ਦੇ ਸੰਘਰਸ਼ ਦੌਰਾਨ ਉਹਨਾਂ ਦੀ ਸਟੇਜ ਸਾਂਝੀ ਨਹੀਂ ਕਰ ਸਕੇਗਾ। ਔਰ ਇਹ ਵੀ ਗੱਲ ਸਾਫ਼ ਕਹਿ ਦਿੱਤੀ ਵੀ ਅੱਜ ਦੀ ਮੀਟਿੰਗ ਵਿੱਚ ਉਹ ਸਿਆਸੀ ਪਾਰਟੀਆਂ ਕੋਲੋਂ ਇਹ ਜਿਹੜੇ ਮੁੱਦੇ ਸੀ ਉਹਦੇ ਬਾਰੇ ਸਟੈਂਡ ਸਪਸ਼ਟ ਕਰਨ ਲਈ ਉਹਨਾਂ ਨੂੰ ਸੱਦਿਆ। ਜੀ ਸਦਕੇ ਇਹਦੇ ਲਈ ਉਹ ਸੰਘਰਸ਼ ਕਰਨ, ਪਰ ਆਪਣੀ ਜ਼ਮੀਨ ਤੇ ਵੱਖਰੇ ਤੌਰ ਤੇ ਕਰਨ। ਸੰਘਰਸ਼ ਅਸੀਂ ਕਰਾਂਗੇ, ਸਾਨੂੰ ਸਹਿਯੋਗ ਜੇ ਬਾਹਰੋਂ ਦੇਣਗੇ ਤੇ ਅਸੀਂ ਇਹਨਾਂ ਦਾ ਧੰਨਵਾਦ ਕਰਾਂਗੇ, ਪਰ ਆਪਣੇ ਸੰਘਰਸ਼ ਵਿੱਚ ਇਹਨਾਂ ਦੀ ਸ਼ਿਰਕਤ ਨਹੀਂ ਕੀਤੀ ਜਾਊਗੀ। ਇਸ ਸੰਯੁਕਤ ਕਿਸਾਨ ਮੋਰਚੇ ਦੀ ਆਲ ਪਾਰਟੀ ਮੀਟਿੰਗ ਦੀ ਅਗਵਾਈ ਬਲਬੀਰ ਸਿੰਘ ਰਾਜੇਵਾਲ, ਰਮਿੰਦਰ ਸਿੰਘ ਪਟਿਆਲਾ, ਬੂਟਾ ਸਿੰਘ ਬੁਰਜਗਿੱਲ, ਹਰਿੰਦਰ ਸਿੰਘ ਲੱਖੋਵਾਲ, ਡਾਕਟਰ ਸਤਨਾਮ ਸਿੰਘ ਅਜਨਾਲਾ, ਹਰਮੀਤ ਸਿੰਘ ਕਾਦੀਆਂ, ਡਾਕਟਰ ਦਰਸ਼ਨਪਾਲ ਆਦਿ ਨੇ ਕੀਤੀ। ਇਸ ਮੀਟਿੰਗ ਵਿੱਚ ਸਿਆਸੀ ਪਾਰਟੀਆਂ ਤੋਂ ਇਲਾਵਾ ਕੌਮੀ ਇਨਸਾਫ ਮੋਰਚੇ ਦਾ ਵਫਦ ਲੀਡਰਸ਼ਿਪ ਵੀ ਆਈ, ਪਰ ਸੰਯੁਕਤ ਕਿਸਾਨ ਮੋਰਚੇ ਨੇ ਉਹਨਾਂ ਦਾ ਸਵਾਗਤ ਕੀਤਾ, ਪਰ ਇਹ ਗੱਲ ਕਹੀ ਵੀ ਅੱਜ ਦੀ ਮੀਟਿੰਗ ਵਿੱਚ ਉਹਨਾਂ ਨੇ ਕੇਵਲ ਸਿਆਸੀ ਪਾਰਟੀਆਂ ਦੇ ਲੀਡਰ ਹੀ ਬੁਲਾਏ ਸੀ। ਔਰ ਇਸ ਮੀਟਿੰਗ ਵਿੱਚੋਂ ਜਿਹੜੀ ਵੱਡੀ ਗੱਲ ਸੰਯੁਕਤ ਕਿਸਾਨ ਮੋਰਚੇ ਦੀ ਨਿਕਲੀ ਉਹ ਇਹ ਹੈ ਵੀ ਤੀਹ ਜੁਲਾਈ ਨੂੰ ਜਿਹੜੀ ਇਹ ਲੈਂਡ ਪੂਲਿੰਗ ਦੀ ਨੋਟੀਫਿਕੇਸ਼ਨ ਜਿੱਥੇ ਜਿੱਥੇ ਇਫੈਕਟ ਕਰ ਰਹੀ ਹੈ, ਪ੍ਰਭਾਵਿਤ ਕਰ ਰਹੀ ਹੈ, ਐਲਾਨ ਕੀਤਾ ਵੀ ਉਹਨਾਂ ਖੇਤਰਾਂ ਵਿੱਚ ਤੀਹ ਜੁਲਾਈ ਨੂੰ ਟਰੈਕਟਰ ਮਾਰਚ ਕਰਕੇ ਲੈਂਡ ਪੂਲਿੰਗ ਪਾਲਿਸੀ ਦਾ ਡਟ ਕੇ ਵਿਰੋਧ ਕੀਤਾ ਜਾਊਗਾ। ਔਰ ਅਗਲਾ ਜਿਹੜਾ ਐਲਾਨ ਕੀਤਾ ਬੜਾ ਸਖਤ ਕੀਤਾ ਵੀ ਚੌਵੀ ਅਗਸਤ ਨੂੰ ਮੁੱਲਾਂਪੁਰ ਦਾਖਾ ਲੁਧਿਆਣਾ 'ਚ ਮਹਾਂ ਰੈਲੀ ਕੀਤੀ ਜਾਊਗੀ, ਪਾਣੀ ਬਚਾਓ ਪੰਜਾਬ ਬਚਾਓ ਦੇ ਨਾਂ ਹੇਠ। ਔਰ ਅਗਲਾ ਐਲਾਨ ਜਿਹੜਾ ਉਹ ਬੜਾ ਤਿੱਖਾ ਕੀਤਾ ਵੀ ਇਸ ਮਹਾਂ ਰੈਲੀ ਵਿੱਚ ਅਗਲੇ ਸਖਤ ਤੇ ਲੰਬੇ ਸੰਘਰਸ਼ ਦਾ ਐਲਾਨ ਕੀਤਾ ਜਾਵੇਗਾ। ਔਰ ਇਸ ਮੀਟਿੰਗ ਵਿੱਚ ਇਹ ਗੱਲ ਵੀ ਉੱਭਰੀ, ਦੋਸ਼ ਲਾਇਆ ਸਰਕਾਰ ਤੇ ਵੀ ਪੰਜਾਬ ਵਿੱਚ ਪੁਲਿਸ ਰਾਜ ਕਾਇਮ ਕੀਤਾ ਜਾ ਰਿਹਾ ਝੂਠੇ ਮੁਕਾਬਲਿਆਂ ਦੀ, ਔਰ ਪੁਲਿਸ ਤਸ਼ੱਦਦ ਦਾ ਜ਼ਿਕਰ ਵੀ ਇਸ ਮੀਟਿੰਗ ਵਿੱਚ ਬਕਾਇਦਾ ਕੀਤਾ ਗਿਆ। ਇਸ ਮੌਕੇ ਸੰਯੁਕਤ ਕਿਸਾਨ ਮੋਰਚੇ ਦੀ ਲੀਡਰਸ਼ਿਪ ਨੇ ਗੰਭੀਰ ਦੋਸ਼ ਲਾਇਆ ਵੀ ਇਸ ਲੈਂਡ ਪੂਲਿੰਗ ਪਾਲਿਸੀ ਰਾਹੀਂ ਰੀਅਲ ਅਸਟੇਟ ਦੀਆਂ ਜਿਹੜੀਆਂ ਕੰਪਨੀਆਂ ਨੇ ਉਹਨਾਂ ਦੀ ਬਲੈਕ ਮਨੀ ਨੂੰ ਵਾਈਟ ਮਨੀ ਕਰਨ ਦੀ ਇਹ ਜਿਹੜੀ ਹੈ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਉਹਨਾਂ ਨੇ ਕਿਹਾ ਵੀ ਡਿਵੈਲਪਮੈਂਟ ਕਿਸੇ ਵੀ ਸੂਬੇ ਦੀ ਲੋਕਾਂ ਨੂੰ ਉਜਾੜ ਕੇ ਨਹੀਂ, ਲੋਕਾਂ ਨੂੰ ਰਾਹਤ ਦੇ ਕੇ ਹੀ ਕੀਤੀ ਜਾ ਸਕਦੀ ਹੈ। ਔਰ ਜਦੋਂ ਪ੍ਰੈਸ ਕਾਨਫਰੰਸ ਚੱਲ ਰਹੀ ਸੀ ਸੰਯੁਕਤ ਕਿਸਾਨ ਮੋਰਚੇ ਦੀ, ਤੇ ਉਦੋਂ ਇੱਕ ਪੱਤਰਕਾਰ ਨੇ ਜਦੋਂ ਸਵਾਲ ਕੀਤਾ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣੀ ਤੇ ਇਹ ਕਹਿੰਦੇ ਆ ਵੀ ਇਹ ਜਿਹੜੇ ਕਿਸਾਨਾਂ ਦੇ ਲੀਡਰ ਉਹਨਾਂ ਨੂੰ ਪੁੱਛੋ ਵੀ ਉਹ ਖੇਤਾਂ 'ਚ ਕਦੋਂ ਗਏ ਨੇ, ਭਾਵ ਉਹ ਤੇ ਖੇਤੀ ਨਹੀਂ ਕਰਦੇ। ਤੇ ਇਹਦਾ ਜਵਾਬ ਬਲਬੀਰ ਸਿੰਘ ਰਾਜੇਵਾਲ ਨੇ ਬੜੇ ਰੋਹ ਭਰੇ ਮਾਹੌਲ 'ਚ ਦਿੰਦਿਆਂ ਕਿਹਾ ਵੀ ਮੁੱਖ ਮੰਤਰੀ ਭਗਵੰਤ ਸਿੰਘ ਮੇਰੇ ਪੋਤਿਆਂ ਵਰਗਾ ਆ, ਔਰ ਉਹਨਾਂ ਕਿਹਾ ਵੀ ਮੈਂ ਖੁਦ ਜਦੋਂ ਚੰਦ ਚੜ੍ਹਦਾ ਸੀ ਤੇ ਹਲ ਵਾਹੁਣ ਖੇਤਾਂ 'ਚ ਚੱਲ ਜਾਂਦਾ ਸੀ, ਤੇ ਜਦੋਂ ਸਕੂਲੋਂ ਆਉਂਦਾ ਸੀ ਤੇ ਬਸਤਾ ਰੱਖ ਕੇ ਘਰ ਤੇ ਚਰੀ ਵੱਢਣ ਚੱਲ ਜਾਂਦਾ ਸੀ। ਉਹਨਾਂ ਨੇ ਨਿਹੋਰਾ ਮਾਰਿਆ ਵੀ ਭਗਵੰਤ ਸਿੰਘ ਮਾਨ ਦਾ ਇਹ ਜਿਹੜਾ ਪਿਤਾ ਉਹ ਤੇ ਟੀਚਰ ਸੀ, ਔਰ ਭਗਵੰਤ ਸਿੰਘ ਮਾਨ ਤੇ ਖੁਦ ਕਮੇਡੀ ਕਰਦੇ ਸੀ, ਔਰ ਇਹਨਾਂ ਨੇ ਖੇਤੀ ਕਦੋਂ ਕੀਤੀ, ਉਹਨਾਂ ਦਾ ਕਹਿਣਾ ਇਹ ਸੀ। ਸੋ ਇੱਦਾਂ ਦੇ ਕਟਾਸ ਵੀ ਜਿਹੜੇ ਆ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਵਿੱਚ ਚੱਲਦੇ ਰਹੇ। ਇਸ ਮੌਕੇ ਜਦੋਂ ਪੱਤਰਕਾਰਾਂ ਨੇ ਇੱਕ ਹੋਰ ਸਵਾਲ ਕੀਤਾ ਵੀ ਪੰਜਾਬ ਸਰਕਾਰ ਦਾਅਵਾ ਕਰ ਰਹੀ ਆ ਵੀ ਕਿਸਾਨ ਬਹੁਤ ਖੁਸ਼ ਨੇ ਇਸ ਨਵੀਂ ਲੈਂਡ ਪੂਲਿੰਗ ਪਾਲਿਸੀ ਨਾਲ, ਤੇ ਹਰਮੀਤ ਸਿੰਘ ਕਾਦੀਆਂ ਜਿਹੜੇ ਕਿਸਾਨਾਂ ਦੇ ਵੱਡੇ ਲੀਡਰ ਨੇ, ਸੰਯੁਕਤ ਕਿਸਾਨ ਮੋਰਚੇ ਦੇ ਅਹਿਮ ਲੀਡਰ ਨੇ, ਉਹਨਾਂ ਨੇ ਦਾਅਵਾ ਕੀਤਾ ਵੀ ਲੁਧਿਆਣਾ ਦੀਆਂ ਸਾਰੀਆਂ ਪ੍ਰਭਾਵਿਤ ਪੰਚਾਇਤਾਂ ਨੇ ਲੈਂਡ ਪੂਲਿੰਗ ਪਾਲਿਸੀ ਦੀ ਜਿਹੜੀ ਨੋਟੀਫਿਕੇਸ਼ਨ ਹੈ ਇਹਦੇ ਵਿਰੁੱਧ ਮਤੇ ਪਾਸ ਕਰਕੇ ਕਿਹਾ ਵੀ ਆਪਣੀ ਇੱਕ ਇੰਚ ਵੀ ਜ਼ਮੀਨ ਨਹੀਂ ਦੇਣਗੇ, ਜਦ ਕਿ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕਰਕੇ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਉਹ ਫਰੀਜ਼ ਕਰ ਦਿੱਤੀ ਹੈ। ਨਾ ਕੋਈ ਕਿਸਾਨ ਆਪਣੀ ਜ਼ਮੀਨ ਵੇਚ ਸਕਦਾ, ਨਾ ਗਹਿਣੇ ਰੱਖ ਸਕਦਾ। ਇਸ ਢੰਗ ਨਾਲ ਕਿਸਾਨਾਂ ਨੂੰ ਜਕੜ ਦਿੱਤਾ। ਔਰ ਉਹਨਾਂ ਨੇ ਇਹ ਦੋਸ਼ ਲਾਇਆ ਵੀ ਜਿਹੜੀਆਂ ਪੰਚਾਇਤਾਂ ਨੇ ਲੈਂਡ ਪੂਲਿੰਗ ਪਾਲਿਸੀ ਦੇ ਵਿਰੁੱਧ ਮਤੇ ਪਾਸ ਕੀਤੇ ਨੇ ਉਹਨਾਂ ਨੂੰ ਸਰਕਾਰ ਵੱਲੋਂ ਧਮਕਾਇਆ ਜਾ ਰਿਹਾ। ਔਰ ਰਾਜੇਵਾਲ ਸਾਹਿਬ ਨੇ ਇਹ ਵੀ ਗੱਲ ਕਹੀ ਵੀ ਕਿਸਾਨਾਂ ਨੂੰ ਤੇ ਸਾਰੇ ਬੁਰਕ ਮਾਰਨ ਨੂੰ ਤਿਆਰ ਰਹਿੰਦੇ ਨੇ, ਭਾਵੇਂ ਵੀ ਹਰੇਕ ਧਿਰ ਕਿਸਾਨਾਂ ਦੇ ਵਿਰੁੱਧ ਜਿਹੜੀ ਹੈ ਉਹ ਖੜਦੀ ਹੈ। ਔਰ ਨਟਸ਼ੈਲ ਇਸ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਵਿੱਚ ਜਿੱਥੇ ਐਸਕੇਐਮ ਨੇ ਖੁਦ ਬਹੁਤ ਵੱਡੇ ਸੰਘਰਸ਼ ਦਾ ਐਲਾਨ ਕਰ ਦਿੱਤਾ, ਉੱਥੇ ਸਾਰੀਆਂ ਵਿਰੋਧੀ ਧਿਰਾਂ ਜਿਹੜੀਆਂ ਸੀ ਉਹਨਾਂ ਨੇ ਖਾਸ ਕਰਕੇ ਜਿਹੜਾ ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਹੈ, ਵੱਡੇ ਪੱਧਰ ਤੇ ਲਿਆਂਦੀ, ਉਹਨੂੰ ਲਾਗੂ ਕਰਨ ਲਈ ਵੱਡੇ ਪੱਧਰ ਤੇ ਯਤਨ ਕੀਤੇ ਜਾ ਰਹੇ ਨੇ, ਉਹਦੇ ਵਿਰੋਧ ਵਿੱਚ ਖੜੀਆਂ ਹੋ ਗਈਆਂ ਨੇ, ਜਿਹਦੇ ਤੋਂ ਲੱਗਦਾ ਵੀ ਆਉਣ ਵਾਲੇ ਸਮੇਂ 'ਤੇ ਇਸ ਮੁੱਦੇ ਨੂੰ ਲੈ ਕੇ ਸਰਕਾਰ ਤੇ ਵਿਰੋਧੀਆਂ ਵਿਚਕਾਰ ਬਹੁਤ ਵੱਡਾ ਟਕਰਾਅ ਪੈਦਾ ਹੋ ਸਕਦਾ।